ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੀ ਸ਼ੁਰੂਆਤ ਹੁਣ ਚੇਤੇ ਹੀ ਹੋਣ ਜਾ ਰਹੀ ਹੈ ਤੇ ਇਹ ਸ਼ੁਰੂਆਤ ਹੋਵੇਗੀ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਸ਼ਹਿਰ ਸੰਗਰੂਰ ਤੋਂ ਤੇ 29 ਤਾਰੀਖ ਨੂੰ ਆ ਕੇ ਉਹਨਾਂ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੇ ਤੀਜੇ ਸੀਜ਼ਨ ਦਾ ਉਦਘਾਟਨ ਕੀਤਾ ਜਾਏਗਾ ਤੇ ਇਸ ਮੌਕੇ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਤੇ ਇਹਨਾਂ ਤਿਆਰੀਆਂ ਦਾ ਜਾਇਜ਼ਾ ਅੱਜ ਸੰਗਰੂਰ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਸੰਗਰੂਰ ਵੱਲੋਂ ਲਿਆ ਗਿਆ ਤੇ ਇਸ ਮੌਕੇ ਉਹਨਾਂ ਜਾਣਕਾਰੀ ਦਿੱਤੀ ਹੈ ਕਿ 9 ਕਰੋੜ ਰੁਪਏ ਦੀ ਇਨਾਮੀ ਰਕਮ ਖਿਡਾਰੀਆਂ ਦੇ ਵਿੱਚ ਵੰਡੀ ਜਾਵੇਗੀ ਤੇ ਵੱਖ-ਵੱਖ ਉਮਰ ਵਰਗ ਦੇ ਖਿਡਾਰੀ ਇਨ੍ਹਾਂ ਖੇਡਾਂ ਦੇ ਵਿੱਚ ਹਿੱਸਾ ਲੈਣਗੇ ਤੇ 36 ਤਰੀਕੇ ਦੀਆਂ ਖੇਡਾਂ ਇਸ ਸੀਜ਼ਨ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ ਇਹਨਾਂ ਨਾਲ ਹੀ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਨ੍ਹਾਂ ਖੇਡਾਂ ਦੇ ਆਗਾਜ਼ ਮੌਕੇ ਕਰਵਾਏ ਜਾ ਰਹੇ ਸਮਾਗਮ ਦੇ ਵਿੱਚ ਪੰਜਾਬੀ ਗਾਇਕ ਗੁਰਦਾਸ ਮਾਨ ਦੇ ਨਾਲ ਚਾਰ ਹੋਰ ਗਾਇਕ ਵੀ ਆਏ ਹੋਏ ਲੋਕਾਂ ਦਾ ਮਨੋਰੰਜਨ ਕਰਨਗੇ ਜੀ ਮਾਨਯੋਗ ਉਪ ਮੰਤਰੀ ਜੀ ਵੱਲੋਂ ਖੇਡਵਤਨ ਪੰਜਾਬ ਦੀਆਂ ਦਾ ਸੀਜ਼ਨ 3 ਦਾ ਆਗਾ ਸੰਗਰੂਰ ਤੋਂ ਕੀਤਾ ਜਾ ਰਿਹਾ ਹੈ ਇਸ ਦੇ ਸੰਦਰਭ ਦੇ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਰੀ ਤਿਆਰੀਆਂ ਜਿਹੜੀ ਹੈਗੀ ਮੁਸਤੈਦੀ ਨਾਲ ਚੱਲ ਰਹੀ ਹੈ ਤੇ ਇਹਦੇ ਵਿੱਚ ਜਿਹੜੇ ਹੈ ਕਲਚਰਲ ਪ੍ਰੋਗਰਾਮ, ਸਪੋਰਟਸ ਪ੍ਰੋਗਰਾਮ, ਪਰੇਡ ਤੇ ਵਕਵਕ ਸਿੰਗਰ ਜਿਹੜੇ ਹੈਗੇ ਗੁਰਦਾਸ ਮਾਨ ਸਾਹਿਬ ਆ ਪਾ ਕੇ ਇੱਥੇ ਲਾਈਵ ਪਰਫਾਰਮ ਕਰਨਗੇ ਮੇਰੀ ਸਾਰੇ ਸੰਗਰੂਰ ਦੇ ਨਿਵਾਸੀ ਨੂੰ ਬੇਨਤੀ ਹੈ ਕਿ ਇੱਥੇ ਆਣ ਸਮੇਂ ਸਿਰ ਆਣ ਸਾਡੇ ਜਿਹੜੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮ ਹੈ ਉਹਨਾਂ ਨਾਲ ਕੋਆਪਰੇਟ ਕਰਨ ਅਸੀਂ ਡੈਡੀਕੇਟਿਡ ਪਾਰਕਿੰਗ ਸਪੇਸ ਜਿਹੜੀ ਹੈ ਉੱਥੇ ਬਣਾਈ ਹੈ ਜਿਸ ਕਰਕੇ ਟ੍ਰੈਫਿਕ ਦੇ ਨਿਯਮਾਂ ਦਾ ਪੂਰਾ ਪਾਲਣ ਹੋਵੇ ਤੇ ਨਾਲ ਹੀ ਕਿਸੇ ਨੂੰ ਕੋਈ ਖੱਜਲ ਖੁਆਰੀ ਨਾ ਹੋਵੇ ਸਮੁੱਚੇ ਪ੍ਰਬੰਧ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੇ ਸਾਡੀ ਬੇਨਤੀ ਹੈ ਸਾਰੇ মিডিਆ ਦੇ ਸਾਥੀਆਂ ਰਾਹੀਂ ਮੇਰੀ ਇਹ ਸਾਰੇ ਸੰਗਰੂ ਵਾਸੀ ਨੂੰ ਅਪੀਲ ਹੈ ਕਿ ਆਪਾਂ ਜਿਹੜਾ ਹੈਗਾ 5 ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਬੋਰ ਹੀਰੋ ਸਟੇਡੀਅਮ ਦੇ ਵਿੱਚ ਆਪਾਂ ਆਪਣੀ ਸੀਟ ਤੇ ਬੈਠ ਜਾਈਏ ਕਿਉਂਕਿ ਜਦੋਂ 5 ਵਜੇ ਤੋਂ ਬਾਅਦ ਆਪਣੀ ਜਿਹੜੀ ਹੈ ਐਂਟਰੀ ਉਹ ਜਿਹੜੀ ਹੈ ਰੈਸਟ੍ਰਿਕਟ ਹੋ ਜਾਵੇਗੀ ਉਸ ਤੋਂ ਬਾਅਦ ਕੋਈ ਐਂਟਰੀ ਇੱਥੇ ਅਲਾਉਡ ਨਹੀਂ ਹੋਵੇਗੀ ਸਾਰੇ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਸਮੇਂ ਸਿਰ ਆਣ ਅਸੀਂ ਬਹੁਤ ਸਾਰੀ ਕਲਚਰਲ ਪਰਫਾਰਮੈਂਸ ਰੱਖੀ ਹੈ ਬਹੁਤ ਸਾਰੇ ਡਾਂਸ ਪਰਫਾਰਮੈਂਸ ਰੱਖੀ ਹੈ ਬਹੁਤ ਸਾਰੀ ਸਪੋਰਟਸ ਐਕਟੀਵਿਟੀਜ਼ ਰੱਖੀਆਂ ਆਈਆਂ ਗਿਆ ਉਹਨਾਂ ਦਾ ਇੱਥੇ ਆ ਕੇ ਪੂਰਾ ਇੰਜੋਏ ਕਰਾਂ ਜਿਹੜੀ ਨਾਮੀ ਰਾਸ਼ੀ ਕਿੰਨੀ ਆ ਜਿਹੜੀ ਜੇਤੂ ਖੜਾ ਰਹਿਣਗੇ ਜੀ ਐਤਕੇ ਜਿਹੜਾ ਹੈਗਾ 9 ਕਰੋੜ ਰੁਪਏ ਦੀ ਇਨਾਮੀ ਰਾ ਤੇ ਮਾਨਯੋਗ ਮੁੱਖ ਮੰਤਰੀ ਦਾ ਜਿਹੜਾ ਸੁਪਨਾ ਹੈਗਾ ਰੰਗਲਾ ਪੰਜਾਬ ਬਣਾਉਣ ਦਾ ਨਸ਼ਿਆਂ ਨੂੰ ਜਿਹੜਾ ਨਸ਼ਾ ਮੁਕਤ ਪੰਜਾਬ ਬਣਾਉਣ ਦਾ ਉਹਦੇ ਤਹਿਤ ਇਹ ਇੱਕ ਬਹੁਤ ਵੱਡਾ ਕਦਮ ਹੈ ਕਿ ਆਪਾਂ ਜਿਹੜਾ ਹੈਗਾ ਪਿੰਡਾਂ ਤੋਂ ਸ਼ਹਿਰਾਂ ਤੋਂ ਇੱਕ अर्ਲੀ ਸਟੇਜ ਤੇ ਟੈਲੈਂਟ ਨੂੰ ਕੈਚ ਕਰਕੇ ਉਹਨੂੰ ਇੱਕ ਵਧੀਆ ਖਿਡਾਰੀ ਦੇ ਰੂਪ ਦੇ ਵਿੱਚ ਡਿਵੈਲਪ ਕਰਨ ਤੇ ਨਾਲ ਹੀ ਲਾਈਫ ਦੇ ਵਿੱਚ ਡਿਸਪਲਿਨ ਡੈਡੀਕੇਸ਼ਨ ਜਦੋਂ ਬੰਦੇ ਦੇ ਵਿੱਚ ਆ ਜਾਂਦੀ ਹੈ ਤਾਂ ਫਿਰ ਨਸ਼ੇ ਦੀ ਜਿਹੜੀ ਬਿਮਾਰੀ ਹੈ ਉਸ ਤੋਂ ਦੂਰ ਰਹਿੰਦਾ ਹੈ ਐਂਟਰਟੇਨਮੈਂਟ ਦੇ ਲਈ ਵੀ ਸਰ ਕਾਫੀ ਵੱਡੇ ਸੰਕਰਾਂ ਆ ਰਹੇ ਨੇ ਜੀ ਡੈਫੀਨਿਟਲੀ ਜਿਹੜੇ ਹੈਗੇ ਗੁਰਦਾਸ ਮਾਨ ਸਾਹਿਬ ਆਪ ਇੱਥੇ ਆ ਰਹੇ ਹੈਗੇ ਤੇ ਨਾਲ ਹੀ ਜਿਹੜੇ ਹੈਗੇ ਸਾਥੀ ਕਲਾਕਾਰ ਜਿਵੇਂ ਕਿ ਪਰੀ ਪੰਦੇਰ, अरमान ਢਿੱਲੋਂ, बसंत कौर ਤੇ ਹਰਬਜਨ ਸ਼ੇਰਾ ਜੀ ਉਹ ਵੀ ਇੱਥੇ ਆ ਕੇ ਸ਼ਰਕਤ ਕਰਨਗੇ। ਖੇਡਾਂਵਤਨ ਪੰਜਾਬ ਦੀ ਸੀਜ਼ਨ 3 ਜੋ ਇਹ ਸੂਬਾ ਪੱਦਰੀ ਸਮਾਗਮ ਹੈ। ਇਸ ਦੇ ਲਈ ਅਸੀਂ ਬੜੇ ਪੂਖਤਾ ਪ੍ਰਬੰਧਿਤ ਕਰ ਰਹੇ ਹਾਂ ਪੁਲਿਸ ਪ੍ਰਸ਼ਾਸਨ ਵੱਲੋਂ ਡਿਟੇਲਡ ਟ੍ਰੈਫਿਕ ਪ੍ਰੈਸ ਨੋਟ ਵੀ ਕੱਢਿਆ ਜਾਊਗਾ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਡਾਇਵਰਜਨ ਪੁਆਇੰਟਸ ਕਿਹੜੇ ਨੇ ਸੰਗਰੂਰ ਵਾਸੀਆਂ ਨੂੰ ਤੇ ਜਿਹੜੇ ਹੋਰ ਵੀ ਸਾਡੇ ਸੱਜਣਾਂ ਨੇ ਇੱਥੇ ਉਹਨਾਂ ਨੂੰ ਇਸ ਚੀਜ਼ ਬਾਰੇ ਕੰਪਲੀਟ ਇਨਫੋਰਮੇਸ਼ਨ ਹੋਵੇ ਕਿ ਕਿਹੜੇ ਕਿਹੜੇ ਥਾਵਾਂ ਤੋਂ ਅਸੀਂ ਟ੍ਰੈਫਿਕ ਡਾਇਵਰਜਨ ਦੇਵਾਂਗੇ ਕਿਹੜੇ ਕਿਹੜੇ ਰੂਟਸ ਚੱਲ ਰਹੇ ਹੋਣਗੇ ਤੇ ਕਿੱਥੇ-ਕਿੱਥੇ ਸਾਡੇ ਬੈਰੀਕੇਡਸ ਲਗਾ ਕੇ ਨਾਕਾਬੰਦੀ ਕੀਤੀ ਜਾਊਗੀ ਇਸ ਦੇ ਨਾਲ ਹੀ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਾਡੀ ਵੱਡੇ ਤਾਦਾਦ ਵਿੱਚ ਪੁਲਿਸ ਫੋਰਸ ਦੀ ਤ ਤਾਕਿ ਕਿਤੇ ਵੀ ਕੋਈ ਸਮੱਸਿਆ ਨਾ ਆਵੇ ਤੇ ਸਾਡੇ ਸਿਟੀਜ਼ਨਸ ਵਾਸਤੇ ਬੜੇ ਸੁਚਾਰੂ ਢੰਗ ਨਾਲ ਉਹ ਇਸ ਪ੍ਰੋਗਰਾਮ ਨੂੰ ਇੰਜੋਏ ਕਰ ਸਕਣ ਸਰ ਤੁਸੀਂ ਸਪੋਰਟਸ ਪਰਸਨ ਆਏ ਹੋ ਤੇ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ ਮੈਂ ਇਨਾ ਹੀ ਕਵਾਂਗਾ ਕਿ ਨਸ਼ਿਆਂ ਦੇ ਕੋਰ ਤੋਂ ਬਚਣ ਲਈ ਤੇ ਜ਼ਿੰਦਗੀ ਦੇ ਵਿੱਚ ਡਿਸਪਲਿਨ ਰੱਖੇ ਸਕਸੈਸਫੁਲ ਹੋਣ ਦੇ ਲਈ ਖੇਡ ਖੇਡਾਂ ਦੇ ਮਾਧਿਅਮ ਨਾਲ ਆਪਾਂ ਬੜੀ ਤਰੱਕੀ ਕਰ ਸਕਦੇ ਆ ਇਸ ਮੌਕੇ ਡਿਪਟੀ ਕਮਿਸ਼ਨਰ ਨੇ ਨੌਜਵਾਨਾਂ ਨੂੰ ਵੀ ਇਹ ਸੁਨੇਹਾ ਦਿੱਤਾ ਕਿ ਖੇਡਾਂ ਸਾਡੇ ਜੀਵਨ ਦਾ ਇੱਕ ਹਿੱਸਾ ਨੇ ਤੇ ਜੇ ਨੌਜਵਾਨ ਖੇਡਾਂ ਵੱਲ ਪ੍ਰੇਰਿਤ ਹੋਣਗੇ ਤਾਂ ਬੁਰੀਆਂ ਆਦਤਾਂ ਤੋਂ ਬਚੇ ਰਹਿਣਗੇ ਤੇ ਨਸ਼ਿਆਂ ਤੋਂ ਵੀ ਦੂਰ ਰਹਿਣਗੇ ਜੱਬਣ ਜੀ ਵਿਲੇ ਅਨਿਲ ਜੈਨ ਦੀ ਰਿਪੋਰਟ